ਅੱਜ ਜੋ ਮੰਗ ਪੱਤਰ ਦਿੱਤਾ ਜਾ ਰਿਹਾ ਇਹ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਮਿਲਾਂ ਨੇ ਉਹਨਾਂ ਦਾ ਵਕਾਇਆ ਰਾਸ਼ੀ ਦੇ ਵਿਰੋਧ ਦਾ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਕਿਉਂਕਿ ਅੱਜ ਜਿਹੜੇ ਕਿਸਾਨ ਨੇ ਮਨ ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਬਹੁਤ ਨਾਜ਼ੁਕ ਬਣੀ ਹੋਈ ਹੈ ਕਿਉਂਕਿ ਗੰਨੇ ਦੀ ਫਸਲ ਇੱਕ ਕੈਸ਼ ਕ੍ਰੋਪ ਹੋਣੀ ਚਾਹੀਦੀ ਹੈ ਜਿਹੜੀ ਇੱਕ ਸਾਲ ਬਾਅਦ ਆਂਦੀ ਆ ਕਿ ਜਿਹੜੀ ਜਿਹਦੇ ਵਿੱਚ ਜ਼ਿਮੀਂਦਾਰਾਂ ਨੇ ਆਪਣੇ ਠੇਕੇ ਦੇਣੇ ਆ ਆਪਣੇ ਜ਼ਮੀਨਾਂ ਦੇ ਉੱਤੇ ਫਸਲ ਤੇ ਖਰਚਾ ਕਰਨਾ ਉਹ ਸਾਲ ਇੱਕ ਖਰਚਾ ਕਰਨ ਤੋਂ ਬਾਅਦ ਮਿਲਾਂ ਨੂੰ ਅਸੀਂ ਫਸਲ ਦੇਤੀ ਹੋਈ ਆ ਕਿ ਜਿਹੜੀ ਅੱਜ 6 ਤੋਂ 7 ਮਹੀਨੇ ਹੋ ਗਿਆ ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ-ਭਰ ਵਿਆਜ ਭਰ-ਭਰ ਉਹ ਬੈਂਕਾਂ ਨੂੰ ਦੇ ਰਹੇ ਆ ਆਪਣੇ ਬੱਚੇ ਪੜਾਉਣੇ ਆ ਅੱਗੇ ਫਸਲ ਤੇ ਖਰਚਾ ਕਰਨਾ ਇਹ ਕਿਵੇਂ ਕੀਤਾ ਜਾਵੇ ਕਿਸਾਨ ਅੱਜ ਇਸ ਦੁਵਿਧਾ ਦੇ ਵਿੱਚ ਆ ਕਿ ਮੈਂ ਖਰਚਾ ਕਰਾਂ ਦਾ ਕਰਾਂ ਕਿੱਥੋਂ ਔਰ ਬੈਂਕਾਂ ਵਾਲੇ ਵੀ ਇੱਥੋਂ ਤੱਕ ਜਵਾਬ ਦੇ ਚੁੱਕੇ ਨੇ ਕਿ ਅਸੀਂ ਤੁਹਾਨੂੰ ਪੇਮੈਂਟਾਂ ਨਹੀਂ ਦੇਣੀਆਂ ਸਾਨੂੰ ਬੈਂਕ ਤੋਂ ਕਰਜ਼ਾ ਨਹੀਂ ਚਾਹੀਦਾ ਸਾਨੂੰ ਆਪਣੀ ਜਿਹੜੀ ਗੰਨੇ ਦੀ ਵਕਾਇਆ ਰਾਸ਼ੀ ਆ ਉਹ ਚਾਹੀਦੀ ਆ ਜਦ ਕਿ ਭਵੰਤਮਾਨ ਸਰਕਾਰ ਜਦੋਂ ਆਈ ਸੀਗੀ ਉਹ ਇੰਨੀ ਗੱਲ ਕਹਿੰਦੀ ਸੀ ਗੰਨੇ ਦੀ ਪੇਮੈਂਟ ਤੁਹਾਨੂੰ ਅਸੀਂ 21 ਦਿਨਾਂ ਦੇ ਵਿੱਚ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂ ਕਰਾਂਗੇ ਕਿ ਜਿਹੜੀ ਅੱਜ ਪੰਜਾਬ ਸਰਕਾਰ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉੱਤਰੀ ਉਹਦੇ ਵਿੱਚ ਅਸਫਲ ਹੋ ਰਹੀ ਆ ਪੂਰੀ ਤਰ੍ਹਾਂ ਫੇਲ ਹੋ ਰਹੀ ਆ ਜੀ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਗੰਨਾ ਕਾਸ਼ਤਕਾਰ ਆ ਉਹਨਾਂ ਦਾ ਜੋ ਵੀ ਵਕਾਇਆ ਰਾਸ਼ੀ ਆ ਉਹ ਸਾਡੇ ਖਾਤਿਆਂ ਵਿੱਚ ਪਾਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਆਪਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਸੁਤੀ ਹੋਈ ਸਰਕਾਰ ਤੱਕ ਤੇ ਆਵਾਮ ਜਨਤਾ ਤੱਕ ਸਾਡੀ ਗੱਲ ਪਹੁੰਚਾਉਣੀ ਹੈ ਅਸੀਂ ਅੱਜ ਆਪਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਭਗਵੰਤ ਮਾਨ ਸਰਕਾਰ ਜਦੋਂ ਸਤਾ ਦੇ ਵਿੱਚ ਆਈ ਸੀ ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਨਵਾਂ ਕੰਮ ਲੈ ਕੇ ਆਵਾਂਗੇ ਬਦਲਾਅ ਕਰਾਂਗੇ ਪਰ ਬਦਲਾਇ ਨਾ ਕੀਤਾ ਇਹਨਾਂ ਨੇ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਕਿਸ਼ਤਾਂ ਚ ਮਈ ਜੂਨ ਜੁਲਾਈ ਚ ਕਿਸ਼ਤਾਂ ਬੰਦਦੀਆਂ ਸੀ ਉਹਦੇ ਹਿਸਾਬ ਨਾਲ ਪੇਮੈਂਟਾਂ ਦਿੰਦੀਆਂ ਸੀ ਅੱਜ ਭਗਵੰਤਮਾਨ ਸਰਕਾਰ ਸੁੱਤੀ ਪਈ ਐ ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਐ ਸਾਡੀ ਸਰਕਾਰ ਵੱਲ ਬਕਾਇਆ ਪਈ ਐ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਹਿਕਾਰੀ ਮਿਲਾਂ ਦੀ ਪੇਮੈਂਟ ਜਿਹੜੀ ਐ ਉਹ 198 ਕਰੋੜ 88 ਲੱਖ 72 ਹਜ਼ਾਰ ਰੁਪਈਆ ਜਿਹੜੀ ਰਾਸ਼ੀ ਐ ਸਹਿਕਾਰੀ ਮਿਲਾਂ ਦੀ ਬਕਾਇਆ ਵਾ ਤੇ ਭਗਵੰਤਮਾਨ ਸਰਕਾਰ ਸੁੱਤੀ ਪਈ ਐ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਿੱਜੀ ਮਿੱਲਾਂ ਦੀ ਬਕਾਇਆ ਰਾਸੀ ਸਰਕਾਰ ਨੇ ਦੇਣੀ ਆ ਸਬਸਿਡੀ ਦੇ ਰੂਪ ਚ 61 ਰੁਪਏ 50 ਪੈਸੇ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਉਹ 122 ਕਰੋੜ ਰੁਪਏ ਆ ਮੈਂ ਆਪਜੀ ਦੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿਛਲੇ ਮਹੀਨੇ ਜੂਨ ਦੇ ਵਿੱਚ 62 ਕਰੋੜ ਦਾ ਸਰਕਾਰ ਨੇ ਰੌਲਾ ਪਾਇਆ ਕਿ 62 ਕਰੋੜ ਦਾ ਚੈੱਕ ਇਹਨਾਂ ਦਾ ਪਾਸ ਹੋ ਗਿਆ ਤੇ ਨਾਲ ਦੀ ਨਾਲ ਅਗਲੀ ਪੇਮੈਂਟ ਵੀ ਕਰਾਂਗੇ ਜਿਹੜਾ 6.2 ਕਰੋੜ ਰੁਪਈਆ ਖਜ਼ਾਨੇ 'ਚ ਗਿਆ ਉਹਨੂੰ ਕਟਵੱਟ ਕਰਕੇ 50 ਕਰੋੜ ਰੁਪਈਆ ਦਿੱਤਾ ਹੈ ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਹਿਕਾਰੀ ਮਿਲਾਂ ਦੀ ਜੇ ਇਕੱਲੀ-ਕੱਲੀ ਦੀ ਗੱਲ ਕਰਾਂ ਲੰਬੀ ਚੱਲੇਗੀ ਔਰ ਸ਼ੂਗਰ ਮਿਲ ਪੁਨਿਆੜ ਦੀ ਜੇ ਮੈਂ ਗੱਲ ਕਰਾਂ ਤਾਂ ਸ਼ੂਗਰ ਮਿਲ ਪੁਨਿਆੜ ਗੁਰਦਾਸਪੁਰ ਦੇ ਵਿੱਚ 34 ਕਰੋੜ 99 ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਆ ਇਸੇ ਤਰ੍ਹਾਂ ਜੇ ਮੈਂ ਅਜ ਨਾਲੇ ਦੀ ਗੱਲ ਕਰਾਂ ਤੇ 21 ਕਰੋੜ 61 ਲੱਖ 61 ਲੱਖ 41 ਹਜ਼ਾਰ ਰੁਪਈਆ ਉਹਨਾਂ ਦਾ ਪਿਆ ਵਾ ਜਨ ਕੋਦਰ ਦੀ ਗੱਲ ਕਰਾਂ ਤੇ 19 ਲੱਖ 19 ਕਰੋੜ 86 ਲੱਖ 70 ਹਜ਼ਾਰ ਉਹਨਾਂ ਦਾ ਪਿਆ ਵਾ ਭੋਗਪੁਰ ਦੀ ਗੱਲ ਕਰਾਂ ਤੇ 15 ਕਰੋੜ 66 ਲੱਖ 35000 ਰੁਪਿਆ ਉਸ ਮਿਲਦਾ ਬਕਾਇਆ ਪਿਆ ਔਰ sugar mill ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਉਹਦੀ ਮੈਂ ਗੱਲ ਕਰਾਂ 32 ਕਰੋੜ 51 ਲੱਖ 33000 ਰੁਪਿਆ ਉਹਦਾ ਵੀ ਅਜੇ ਬਕਾਇਆ ਪਿਆ ਇਸੇ ਤਰ੍ਹਾਂ ਜੇ ਮੈਂ ਥੋੜਾ ਪਿੱਛੇ ਚੱਲਾਂ ਤੇ ਜਿਹੜੀਆਂ ਦੂਸਰੀਆਂ ਦੋ ਮਿੱਲਾਂ ਰਹਿ ਗਈਆਂ ਨੇ ਚਾਰ ਮਿੱਲਾਂ ਰਹਿ ਗਈਆਂ ਨੇ ਫਾਜ਼ਿਲਕਾ ਦਾ 19 ਕਰੋੜ ਫਾਜ਼ਲਕਾ ਦਾ 19 ਕਰੋੜ 22 ਲੱਖ ਹੈ ਮੁਰਿੰਡਾ ਮਿਲ ਦਾ 18 ਕਰੋੜ 69 ਲੱਖ ਰੁਪਿਆ ਵਾ ਬੁੱਡੇਵਾਲ ਮਿਲ ਦਾ 15 ਕਰੋੜ 33 ਲੱਖ ਰੁਪਿਆ ਵਾ ਤੇ ਜੇ ਮੈਂ ਗੱਲ ਕਰਾਂ ਨਵਾਂ ਸ਼ਹਿਰ ਮਿਲ ਦੀ 20 ਕਰੋੜ 99 ਲੱਖ ਰੁਪਿਆ 21 ਕਰੋੜ ਰੁਪਿਆ ਉਹਦਾ ਵੀ ਰਹਿ ਰਿਹਾ ਉਹ ਸਹਿਕਾਰੀ ਮਿੱਲਾਂ ਦੇ ਨਾਲ-ਨਾਲ ਪ੍ਰਾਈਵੇਟ ਮਿੱਲਾਂ ਵੱਲੋਂ ਜਿਹੜਾ ਸਰਕਾਰ ਨੇ 61 ਰੁਪਏ 50 ਪੈਸੇ ਦੇ ਹਿਸਾਬ ਨਾਲ ਪੈਸਾ ਦੇਣਾ 122 ਕਰੋੜ ਰੁਪਇਆ ਅਜੇ ਰਹਿਦਾ ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਕਰਕੇ ਯੁੱਧ ਨਸਿਆਂ ਵਿਰੋਧ ਵਾਲੇ ਪਾਸੇ ਕਰਕੇ ਇੱਕ ਦੂਜਿਆਂ ਤੇ ਪਰਚੇ ਕਰਾ ਕੇ ਝੂਠੀਆਂ ਸੱਚੀਆਂ ਰਿਪੋਰਟਾਂ ਦੇ ਕੇ ਸਾਰਾ ਕੁਝ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੇ ਆ ਔਰ ਅੱਜ ਕਿਸਾਨ ਮੰਗ ਪੱਤਰ ਦੇਣ ਆਏ ਆ ਕਿਸਾਨ ਯੂਨੀਅਨ ਦੇ ਸਾਰੇ ਆਗੂ ਆਏ ਨੇ ਮੈਂ ਮਾਨ ਸਰਕਾਰ ਨੂੰ ਇਹ ਗੱਲ ਦਸਨੀ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ 12 ਤੋਂ 14 ਦਿਨ ਦਾ ਟਾਈਮ ਦੇਾਂਗੇ ਜੇ 12 ਤੋਂ 14 ਦਿਨ ਦੇ ਵਿੱਚ ਵਿੱਚ ਸਾਡੀ ਪੇਮੈਂਟ ਨਾ ਕੀਤੀ ਔਰ ਅਗਸਤ ਦੀ 1-2 ਤਰੀਕ ਨੂੰ ਸ਼ੂਗਰ ਮਿਲ ਪੁਨਿਆਰ ਦੇ ਅੱਗੇ ਧਰਨਾ ਲਾਵਾਂਗੇ ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸ਼ੂਗਰ ਫੈਟ ਐਮ ਡੀ ਦੀ ਹੋਵੇਗੀ ਜੇ ਕੋਈ ਰਾਹਹੀ ਰੋਥੇ ਤੰਗ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਸਰਕਾਰ ਦੀ ਹੋਵੇਗੀ